ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹਾਂਜੀ, 24 ਦਸੰਬਰ ਤੋਂ 31 ਦਸੰਬਰ ਨੂੰ ਆਪਾਂ ਸੇਲ ਲੈ ਕੇ ਆ ਰਹੇ ਹਾਂ। ਸੇਲ ਦੇ ਵਿੱਚ ਕੱਟ ਪੀਸ ਵੀ ਰਹਿਣਗੇ, ਫਰੈਸ਼ ਸੂਟ ਵੀ ਰਹਿਣਗੇ, ਦੁਪੱਟਿਆਂ ਵੀ ਰਹਿਣਗੇ ਤੇ ਕਢਾਈ ਵਾਲੇ ਸੂਟਾਂ ਤੇ ਆਪਣੀ ਆਫਰ ਲੱਗੀ ਹੋਈ ਹੈ ਜੀ। 15% ਦਾ Discount ਦੇ ਰਹੇ ਹਾਂ ਜੀ ਆਪਾਂ ਕਢਾਈ ਵਾਲੇ ਸੂਟਾਂ ਤੇ 24 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਜੀ। ਹਾਂਜੀ, ਜੋ ਅੱਜ ਸਾਨੂੰ ਫਸਟ ਟਾਈਮ ਸੁਣ ਰਹੇ ਹੈ ਜੀ, ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੀ ਸ਼ੋਪ ਡਿਸਟ੍ਰਿਕਟ ਮਾਨਸਾ, ਜ਼ਿਲ੍ਹਾ ਮਾਨਸਾ ਦੇ ਵਿੱਚ ਹੈ ਜੀ, ਨੇੜੇ ਪੀਰਖਾਨਾ, ਡੱਬੇ ਵਾਲੀ ਗਲੀ ਦੇ ਵਿੱਚ KAKA CLOTH House ਦੀ ਦੁਕਾਨ ਸਥਿਤ ਹੈ। ਹਾਂਜੀ, ਹੁਣ ਤੁਹਾਨੂੰ ਆਪਾਂ ਸਾਰੀ ਵੈਰਾਈਟੀ ਬਾਰੇ ਦੱਸਾਂਗੇ ਜੀ ਆਪਣੀ, ਜੋ ਆਪਾਂ ਸੇਲ ਦੇ ਵਿੱਚ ਲੈ ਕੇ ਆ ਰਹੇ ਹਾਂ ਜੀ। ਸਭ ਤੋਂ ਪਹਿਲਾਂ ਤੇ ਜੀ 24 ਦਸੰਬਰ ਨੂੰ ਜੋ ਰਹਿਣਾ ਜੀ, ਕੱਟ ਪੀਸ ਰਹਿਣਗੇ ਜੀ, ਵੱਡੇ ਪਨੇ ਦੇ ਕੱਟ ਪੀਸ ਰਹਿਣਗੇ ਰਸੀਆ ਬ੍ਰਾਂਡ ਦੇ ਜੀ। ਤੇ ਹਾਂਜੀ, ਸਭ ਤੋਂ ਪਹਿਲਾਂ ਤੇ ਕੱਟ ਪੀਸ ਓਪਨ ਕਰਕੇ ਦਿਖਾਓ, ਉਸ ਤੋਂ ਬਾਅਦ ਤੁਹਾਨੂੰ ਆਪਾਂ ਸਾਰੇ ਸੇਲ ਬਾਰੇ ਦੱਸਾਂਗੇ, ਆਪਣੀ ਸੇਲ ਦੇ ਵਿੱਚ ਕੱਲ੍ਹ ਕਿੰਨਾ ਕਿੰਨਾ Discount ਆਪਾਂ ਹਰ ਵੈਰਾਈਟੀ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ ਜੀ। ਹਾਂਜੀ, ਜੋ ਕੱਲ੍ਹ ਕੱਟ ਪੀਸ ਓਪਨ ਹੋ ਰਹੇ ਜੀ, ਇੱਕ ਤਾਂ ਰਸੀਆ ਬ੍ਰਾਂਡ ਦੇ ਹੋ ਰਹੇ ਜੀ, ਵੱਡੇ ਪਨੇ ਦੇ ਹੋ ਰਹੇ ਆ। ਆ ਤੁਸੀਂ ਚੈੱਕ ਕਰੀ ਚੱਲੋ ਜੀ, ਰਸੀਆ ਦੇ ਸ਼ਿਮਰ ਪਸ਼ਮੀਨੇ ਦੇ ਕੱਟ ਪੀਸ ਓਪਨ ਕੀਤੇ ਜਾ ਰਹੇ ਜੀ ਕੱਲ੍ਹ 200 ਰੁਪਏ ਮੀਟਰ ਦੇ ਵਿੱਚ। ਵੱਡਾ ਪਨਾ ਰਹਿਣਾ ਜੀ, ਧਿਆਨ ਦਿੱਤਾ ਜਾਵੇ, 3.5 ਮੀਟਰ ਦੇ ਸੂਟ ਬਣਦਾ ਜੀ, 200 ਰੁਪਏ ਮੀਟਰ ਹੈ, 700 ਰੁਪਏ ਦਾ ਸੂਟ ਬਣੂਗਾ ਜੀ। ਹਾਂਜੀ, ਤੇ ਕੁਆਲਿਟੀ ਇੰਨੀ ਜ਼ਿਆਦਾ ਸੋਹਣੀ ਆਈ ਹੈ ਜੀ ਤੁਹਾਨੂੰ ਬਾਕੀ ਆਪਾਂ ਦਿਖਾਉਂਦੇ ਹਾਂ ਵੀਡੀਓ ਦੇ ਵਿੱਚ। ਆਹ ਦੇਖੋ ਜੀ, ਪੂਰਾ ਡਿਜ਼ਾਈਨ ਹੀ ਆਇਆ ਜੀ ਆਪਣੇ ਕੋਲ ਜੀ। ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਜੀ। ਸੂਟ ਕਿੰਨੇ ਦਾ ਦੇਵਾਂਗੇ ਜੀ? ਪੂਰਾ ਸੂਟ 700 ਰੁਪਏ ਦਾ, ਰਸੀਆ ਬ੍ਰਾਂਡ ਦਾ ਸ਼ਿਮਰ ਪਸ਼ਮੀਨਾ ਜੀ। ਬਹੁਤ ਹੀ ਵਧੀਆ ਬ੍ਰਾਂਡ ਹੈ ਜੀ, ਬਹੁਤ ਹੀ ਵਧੀਆ ਸਟੱਫ ਹੁੰਦਾ ਜੀ ਇਸ ਦਾ। ਤੁਸੀਂ ਆ ਬਾਕੀ ਵੈਰਾਈਟੀ ਚੈੱਕ ਕਰੀ ਚੱਲੋ, ਡਿਜ਼ਾਈਨਿੰਗ ਚੈੱਕ ਕਰੀ ਚੱਲੋ। ਹਾਂਜੀ, ਡਿਜ਼ਾਈਨ ਆਇਆ ਬਹੁਤ ਜ਼ਿਆਦਾ। ਇੱਕ ਪਾਰਸਲ ਦਾ ਆਪਣੇ ਕੋਲ ਸਟਾਕ ਹੈ ਜੀ। ਕੱਲ੍ਹ ਕੀਤਾ ਜਾ ਰਿਹਾ ਜੀ ਰਸੀਆ ਪਸ਼ਮੀਨੇ ਦੇ ਕੱਟ ਪੀਸ, ਸ਼ਿਮਰ ਪਸ਼ਮੀਨਾ, ਰਸੀਆ ਬ੍ਰਾਂਡ ਦਾ ਸ਼ਿਮਰ ਪਸ਼ਮੀਨੇ ਦਾ ਕੱਟ ਪੀਸ ਓਪਨ ਕੀਤੇ ਜਾ ਰਹੇ ਆ। ਡਿਜ਼ਾਈਨਿੰਗ ਚੈੱਕ ਕਰੋ ਜੀ, ਬਹੁਤ ਕਲਾਸੀ ਡਿਜ਼ਾਈਨਿੰਗ ਬਣਾਈ ਹੈ ਜੀ ਇਸ ਵਾਰ। ਇੱਕ ਪਾਰਸਲ ਹੀ ਕੰਪਨੀ ਵੱਲੋਂ ਆਇਆ ਜੀ ਆਪਣੇ ਕੋਲ। ਦੇਖੋ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਤੁਹਾਨੂੰ। ਹਾਂਜੀ, ਆ ਡਿਜ਼ਾਈਨਿੰਗ ਦੇਖੋ ਜੀ, ਸਟਾਕ ਦੇਖੋ ਜੀ, ਬਹੁਤ ਹੀ ਪਿਆਰਾ ਸਟਾਕ ਜੀ। ਕੱਲ੍ਹ 24 ਦਸੰਬਰ ਨੂੰ ਓਪਨ ਕੀਤਾ ਜਾ ਰਿਹਾ ਹੈ ਜੀ। ਫਿੱਕੇ ਗੂੜੇ ਸਾਰੇ ਤਰ੍ਹਾਂ ਦੇ ਤੁਹਾਨੂੰ ਪ੍ਰਿੰਟ ਮਿਲਣਗੇ। ਰੇਟ ਸੁਣ ਲਓ ਜੀ, 200 ਰੁਪਏ ਮੀਟਰ ਰਹਿਣਾ ਹੈ ਜੀ। ਵੱਡੇ ਪਨੇ ਦਾ ਇਹ ਸੂਟ ਹੁੰਦਾ ਜੀ, 3.5 ਮੀਟਰ ਕੱਪੜਾ ਲੱਗੂਗਾ, 700 ਰੁਪਏ ਦਾ ਸੂਟ ਬਣੂਗਾ। ਜੇ ਸ਼ਰਟ ਲਓਗੇ ਤਾਂ 350 ਦੀ ਬਣੂਗੀ। ਹਾਂਜੀ, ਉਸ ਤੋਂ ਬਾਅਦ ਜੀ ਆਪਣੀਆਂ ਜੋ ਆਫਰਸ ਰਹਿਣਗੀਆਂ, ਦੂਜੀ ਆਫਰ ਜ਼ਰੂਰ ਨੋਟਿਸ ਕੀਤਾ ਜਾਵੇ ਜੀ। ਆਪਣੇ ਕੋਲ ਜੋ Velvet ਦਾ ਸੂਟ ਹੈ ਜੀ, 9000 Velvet, ਆਪਣੇ ਸਟਾਕ ਕਲੀਅਰ ਹੀ ਕਰਨਾ ਜੀ। ਤੇ 500 ਰੁਪਏ ਦਾ 5 ਮੀਟਰ 24 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਜੀ। ਆ ਤੁਸੀਂ ਦੇਖ ਲਓ ਜੀ, 500 ਦਾ 5 ਮੀਟਰ ਸੂਟ ਦਿੱਤਾ ਜਾਊਗਾ। ਇਸ ਤੋਂ ਬਾਅਦ ਜੀ ਪਿਓਰ Velvet ਜੀ, ਜਿਸ ਦਾ ਪ੍ਰਾਈਸ 2000 ਸੀ, 31 ਦਸੰਬਰ, 24 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ 1500 ਦਾ 5 ਮੀਟਰ ਸੂਟ ਜੀ। ਕਲਰ ਚੈੱਕ ਕਰ ਲਓ ਜੀ, ਬਹੁਤ ਪਿਆਰੇ ਕਲਰ ਹੈ ਤੇ ਰੇਟ ਰਹੂਗਾ 1500 ਦਾ 5 ਮੀਟਰ। ਤੇ ਆਪਣੇ ਕੋਲ ਜੋ ਕੋਟਰੇਜ Velvet ਆਈ ਸੀ ਜੀ, ਉਸ ਦੇ ਆਪਣੇ ਕੋਲ ਤਿੰਨ ਕਲਰ ਬਚੇ ਹੈ ਜੀ, ਬਲੈਕ, ਮਸਟਰਡ ਤੇ ਸੀ ਗ੍ਰੀਨ ਕਲਰ। ਹਾਂਜੀ, ਆ ਤੁਸੀਂ ਚੈੱਕ ਕਰ ਸਕਦੇ ਹੋ ਜੀ, 800 ਰੁਪਏ ਦਾ ਸੂਟ 5 ਮੀਟਰ। ਇਹ ਆਪਣੀ ਆਫਰ ਦੇ ਹਿੱਸੇ ਰਹਿਣਗੇ ਜੀ Velvet ਦੇ ਵੈਰਾਈਟੀਆਂ ਤੇ ਪਲੱਸ ਕੱਟ ਪੀਸ ਰਹਿਣਗੇ ਜੀ। ਉਸ ਤੋਂ ਬਾਅਦ ਜੀ ਇੱਕ ਆਪਾਂ ਨੇ ਸੇਲ ਲਗਾਈ ਹੈ ਜੀ ਸੈਲਫ ਪਸ਼ਮੀਨਾ ਜੀ। ਸੈਲਫ ਪਸ਼ਮੀਨਾ 5 ਮੀਟਰ ਸੂਟ ਕਿੰਨੇ ਦਾ ਦਿੱਤਾ ਜਾਣਾ ਜੀ? ਲਿਮਟਿਡ ਸਟਾਕ ਹੈ ਜੀ, 5 ਮੀਟਰ ਸੂਟ 500 ਰੁਪਏ ਦਾ। ਤੁਸੀਂ ਚੈੱਕ ਕਰ ਲਓ ਜੀ, ਸਟਾਕ ਆਪਣੇ ਕੋਲ ਹੈਗਾ ਜੀ 50 ਕੁ ਸੂਟਸ ਦਾ। ਸ਼ੋਪ ਤੇ ਵਿਜ਼ਿਟ ਕਰ ਲਿਓ। 5 ਮੀਟਰ ਦਾ ਪਲੇਨ ਪਸ਼ਮੀਨਾ ਸੈਲਫ 500 ਰੁਪਏ ਦੇ ਵਿੱਚ ਦਿੱਤਾ ਜਾਊਗਾ। ਰਾਮਟੈਕਸ ਦੇ ਸੂਟਾਂ ਤੇ ਵੀ ਆਫਰ ਲੱਗ ਚੁੱਕੀ ਹੈ। ਸੂਟ ਕਿੰਨੇ ਦਾ ਕਰਤਾ ਜੀ? 700 ਰੁਪਏ ਦਾ 5 ਮੀਟਰ ਕਰਤਾ ਜੀ। ਸਟਾਕ ਤੁਸੀਂ ਦੇਖ ਸਕਦੇ ਹੋ, 700 ਰੁਪਏ ਦਾ 5 ਮੀਟਰ ਰਾਮਟੈਕਸ ਦਾ ਪਸ਼ਮੀਨਾ। ਹਾਂਜੀ, ਜਿਵੇਂ ਹੁਣ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ, ਜਿਵੇਂ ਆਹ ਤੁਸੀਂ ਕੱਲੀ ਸ਼ਰਟ ਲੈਂਦੇ ਹੋ ਪੀਸਾਂ ਦੇ ਵਿੱਚ ਜੀ, 350 ਦੀ ਸ਼ਰਟ ਹੋ ਗਈ। 350 ਦਾ ਰਾਮਟੈਕਸ ਦਾ ਪਸ਼ਮੀਨਾ ਲੈ ਲਓ, 700 ਰੁਪਏ ਦਾ ਸੂਟ ਬਣੂਗਾ। ਮੈਚਿੰਗ ਕਰਕੇ ਵੀ ਜੇ ਲਓਗੇ 700 ਰੁਪਏ ਦਾ ਬਣੂਗਾ, ਜੇ ਆਲ ਓਵਰ ਵੀ ਖਰੀਦੋਗੇ ਤਾਂ 700 ਦਾ ਬਣੂਗਾ। ਹਾਂਜੀ, ਇਹ ਤਾਂ ਰਹੀ ਵੱਡੇ ਪਨੇ ਦੇ ਕੱਟ ਪੀਸਾਂ ਦੀ ਗੱਲ ਜੀ। ਇੱਕ ਆਪਣੇ ਕੋਲ ਆਇਆ ਜੀ ਇੱਕ ਨਿਊ ਸਟਾਕ ਜੀ, ਬਿਲਕੁਲ ਨਿਊ ਸਟਾਕ, ਬਿਲਕੁਲ ਨਿਊ ਸਟਾਕ ਆਇਆ ਜੀ। ਤੇ 5 ਮੀਟਰ ਦੇ ਮੋਸਟਲੀ ਸੂਟ ਆਏ ਆ 5 ਮੀਟਰ ਦੇ, ਸ਼ੋਰਟ ਘੱਟ ਵੀ ਮਿਲਣਗੇ। 2.5 ਮੀਟਰ ਦੀ ਕੱਟ ਵੀ ਆਈ ਹੈ ਜੀ, 4 ਮੀਟਰ ਦੀ ਕੱਟ ਵੀ ਆਈ ਹੈ ਤੇ 5 ਮੀਟਰ ਵੀ ਆਇਆ ਹੈ। ਜ਼ਿਆਦਾ ਜੋ ਮਾਲ ਹੈ ਜੀ 4 ਅਤੇ 5 ਮੀਟਰ ਦਾ, 2.5 ਮੀਟਰ ਦਾ ਮਾਲ ਘੱਟ ਹੈ। ਹਾਂਜੀ, ਤੇ ਚੈੱਕ ਕਰੋ ਰੇਟ ਕਿੰਨਾ ਰਹਿਣਾ, 120 ਰੁਪਏ ਮੀਟਰ, ਸਿਰਫ 120 ਰੁਪਏ ਮੀਟਰ। ਜੇ ਤੁਸੀਂ ਜਿਵੇਂ ਆਹ ਦੇਖ ਲਓ ਜੀ, ਅਸੀਂ 5-5 ਮੀਟਰ ਦੇ ਇੱਧਰ ਕੱਢ ਕੇ ਰੱਖਿਆ ਆ। ਡਿਜ਼ਾਈਨਿੰਗ ਚੈੱਕ ਕਰਵਾਓ ਜੀ, 120 ਰੁਪਏ ਮੀਟਰ।
ਰਾਖੀ ਸ਼ਿਮਰ ਸਾਹਿਬਾ ਦਾ ਜੀ।
ਰਾਖੀ ਦਾ ਸੂਟ ਰਹਿਣਾ ਜੀ 600 ਰੁਪਏ ਦਾ 5 ਮੀਟਰ। ਕੋਈ ਜ਼ਿਆਦਾ ਸੂਟ ਨਹੀਂ ਹੈਗੇ ਜੀ, 150 ਸੂਟਾਂ ਦਾ ਸਟਾਕ ਹੈ ਜੀ। ਫਾਇਦਾ ਜੋ ਕਰਨਾ ਚਾਹੁੰਦਾ ਹੈ ਕਲਾਇੰਟ ਕਰ ਲਓ। ਕਿੰਨੇ ਦਾ ਸੂਟ ਰਹੂਗਾ? 5 ਮੀਟਰ ਦਾ ਸੂਟ 600 ਰੁਪਏ ਦਾ, 120 ਰੁਪਏ ਮੀਟਰ, 2.5 ਮੀਟਰ, 4 ਮੀਟਰ ਅਤੇ 5 ਮੀਟਰ ਦੀ ਕੱਟ ਤੁਹਾਨੂੰ ਇਹਨਾਂ ਪੀਸਾਂ ਦੇ ਵਿੱਚ ਮਿਲੂਗੀ। 120 ਦੇ ਨਾਲ ਮਲਟੀਪਲਾਈ ਕਰ ਲਿਓ, ਜਿੰਨਾ ਕੱਪੜਾ ਹੋਊਗਾ ਉਨੇ ਪੈਸੇ ਲੱਗ ਜਾਣਗੇ। ਬਹੁਤ ਹੀ ਫਾਇਦੇ ਦਾ ਸੌਦਾ, ਬਹੁਤ ਹੀ ਸਾਫ ਸੁਥਰਾ ਸੌਦਾ। ਕੱਲ੍ਹ ਸੇਲ ਦੇ ਵਿੱਚ ਹਾਂਜੀ ਡਿਸਪਲੇ ਕਰਾਂਗੇ ਆਪਾਂ ਜੀ। ਜੋ ਆਪਣੀ ਸੇਲ ਰਹਿਣੀ ਹੈ 31 ਦਸੰਬਰ ਤੱਕ ਦੀ ਰਹਿਣੀ ਹੈ ਪੂਰਾ।
ਹਾਂਜੀ, 2025 ਦੇ ਵਿੱਚ ਆਖਰੀ 31 ਦਸੰਬਰ ਤੱਕ ਰਹਿਣਾ ਹੈ ਤੇ ਆਪਾਂ ਕਢਾਈ ਵਾਲੇ ਸੂਟਾਂ ਤੇ 15% ਦੀ ਛੋਟ ਲਗਾਈ ਹੋਈ ਹੈ। ਤੇ ਆਹ ਤੁਸੀਂ ਡਿਜ਼ਾਈਨ ਚੈੱਕ ਕਰ ਰਹੇ ਹੋ ਸਾਰੇ, ਤੁਸੀਂ ਦੇਖ ਸਕਦੇ ਹੋ। 5 ਮੀਟਰ ਦਾ ਸੂਟ 600 ਰੁਪਏ ਦਾ। ਦੁਪੱਟਿਆਂ ਤੇ ਵੀ ਆਫਰਾਂ ਰਹਿਣਗੀਆਂ, ਕੱਲ੍ਹ ਤੋਂ ਸਟਾਰਟ ਹੋ ਜਾਣਗੀਆਂ, ਇੱਕ ਹਫਤਾ ਆਫਰਾਂ ਚੱਲਣਗੀਆਂ ਦੁਪੱਟਿਆਂ ਉੱਤੇ ਵੀ। ਹਾਂਜੀ, ਤੁਸੀਂ ਇਹ ਸੂਟ ਆਨਲਾਈਨ ਵੀ ਮੰਗਵਾਉਣਾ ਚਾਹੁੰਦੇ ਹੋ ਜੀ, ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਸਿਰਫ ਇਹ ਇਕੱਲੇ ਸੂਟਾਂ ਤੇ ਆਫਰ, ਆਨਲਾਈਨ ਡਿਲੀਵਰੀ ਦਿੱਤੀ ਜਾਊਗੀ। 600 ਰੁਪਏ ਦਾ ਸੂਟ 5 ਮੀਟਰ ਰਾਖੀ ਬ੍ਰਾਂਡ ਦਾ ਰਹਿਣਾ ਹੈ, ਸ਼ਿਮਰ ਪਸ਼ਮੀਨਾ ਤੇ ਵਿਦਆਊਟ ਸ਼ਿਮਰ ਪਸ਼ਮੀਨਾ। ਤੇ ਸਟਾਕ ਆਪਣੇ ਕੋਲ 150 ਸੂਟਸ ਦਾ ਇਹ ਸਟਾਕ ਹੈ ਜੀ। ਆ ਤੁਸੀਂ ਚੈੱਕ ਕਰ ਲਓ, ਜੋ ਇੱਕ ਪਾਰਸਲ ਦੇ ਵਿੱਚ ਆਪਾਂ ਓਪਨ ਕੀਤਾ ਹੈ ਤੇ ਆਹ ਸਟਾਕ 150 ਸੂਟ ਨੇ ਟੋਟਲ, 600 ਰੁਪਏ ਦਾ ਸੂਟ ਦਿੱਤਾ ਜਾਊਗਾ। ਹਾਂਜੀ, ਤੇ ਫਰੈਸ਼ ਕੱਪੜੇ ਉੱਤੇ ਵੀ ਸਾਰਿਆਂ ਤੇ ਆਪਾਂ ਆਫਰਾਂ ਲਗਾ ਚੁੱਕੇ ਹਾਂ ਜੀ। ਆਪਣੇ ਕੋਲ ਸਿਲਕ ਪਸ਼ਮੀਨੇ ਦੇ ਸੂਟ ਆਏ ਹੋਏ ਆ ਜੀ, ਆ ਫੈਂਡੀ ਉੱਤੇ ਸੂਟ ਆਏ ਹੋਏ ਆ ਜੀ। ਆਪਣੇ ਕੋਲ ਆ ਫੈਂਡੀ ਦੇ ਵਿੱਚ ਕਾਫੀ ਡਿਜ਼ਾਈਨਿੰਗ ਮਿਲ ਜੂਗੀ ਤੁਹਾਨੂੰ ਜੀ। ਤੁਸੀਂ ਸ਼ੋਪ ਤੇ ਵਿਜ਼ਿਟ ਕਰੋ, ਫਾਇਦੇ ਨਾਲ ਤੁਹਾਨੂੰ ਆਰਟੀਕਲ ਮਿਲਣਗੇ ਸਾਰੇ। ਹਾਂਜੀ, ਆ ਤੁਸੀਂ ਗਲਾਸ ਦੇ ਸੂਟ ਦੇਖੋ ਜੀ। ਗਲਾਸ ਦੇ ਸੂਟਾਂ ਉੱਤੇ ਵੀ ਆਪਾਂ ਆਫਰ ਲਗਾਈ ਹੋਈ ਹੈ ਜੀ। ਪੂਰਾ ਸੂਟ ਜੀ ਕਿੰਨੇ ਦਾ ਦੇ ਰਹੇ ਹਾਂ ਜੀ ਆਪਾਂ? 1000 ਰੁਪਏ ਦਾ। ਸ਼ਰਟ ਨਾਲ ਮਸਲੀਨ ਦੀ ਬੋਟਮ ਜੀ, ਕਿੰਨੇ ਦਾ ਸੂਟ? 1000 ਰੁਪਏ ਦਾ। 24 ਦਸੰਬਰ ਤੋਂ 31 ਦਸੰਬਰ ਤੱਕ ਜੀ ਸੇਲ ਧਮਾਕੇ ਰਹਿਣਗੇ ਜੀ ਹੁਣ 31 ਦਸੰਬਰ ਤੱਕ। ਹਾਂਜੀ, ਹੁਣ ਇੱਕ ਮਿੰਟ ਤੁਸੀਂ, ਆਪਾਂ ਇੱਧਰ ਚੱਲਦੇ ਹਾਂ ਜੀ ਕਢਾਈ ਵਾਲੇ ਸੈਕਸ਼ਨ ਦੇ ਵਿੱਚ ਜੀ। ਕਢਾਈ ਵਾਲੇ ਸੈਕਸ਼ਨ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ, 15% ਦੇ ਲੈਸ ਨਾਲ ਤੁਹਾਨੂੰ ਕਿੰਨਾ ਫਾਇਦਾ ਹੋਣਾ ਜੀ। ਆਪਣੇ ਹਰ ਸੂਟ ਦੇ ਉੱਤੇ ਰੇਟ ਲਿਖੇ ਹੋਏ ਆ ਜੀ, ਠੀਕ ਹੈ ਜੀ। ਹਰ ਸੂਟ ਦੇ ਉੱਤੇ ਆਪਣੇ ਰੇਟ ਲਿਖੇ ਹੋਏ ਆ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਪਣਾ ਆਹ ਵਾਲੇ ਸੂਟ ਦਾ ਰੇਟ ਜੀ 6350 ਰੁਪਏ ਹੈ ਜੀ। ਜਦੋਂ ਆਪਾਂ 15% Discount ਕਰਤਾ ਤੇ ਇਹ ਸੂਟ ਦਾ ਪ੍ਰਾਈਸ 5400 ਰੁਪਏ ਰਹਿ ਗਿਆ ਜੀ। ਠੀਕ ਹੈ, ਬਹੁਤ ਫਾਇਦਾ ਹੋਣਾ ਹੈ ਜਿਨ੍ਹਾਂ ਨੇ ਮੈਰਿਜ ਲਈ ਕੱਪੜਾ ਖਰੀਦਣਾ ਜੀ, ਕੋਈ ਵੀ ਫੰਕਸ਼ਨ ਹੈ ਜੀ ਕਿਸੇ ਦੇ ਘਰੇ, ਜਿਨ੍ਹਾਂ ਨੇ ਕੁਛ ਲੈਸ ਦੇ ਵਿੱਚ ਆਪਣੇ ਕੋਲ ਫਾਇਦੇ ਕਰਨੇ ਹੈ ਜੀ, ਤਾਂ ਬਹੁਤ ਫਾਇਦੇ ਨਾਲ ਤੁਹਾਨੂੰ ਆਰਟੀਕਲ ਮਿਲਣਗੇ ਜੀ। ਹੁਣ ਤੁਸੀਂ ਆਹ ਦੇਖੋ ਜੀ, ਇਸ ਤੇ 4800 ਰੁਪਏ ਲਿਖਿਆ ਹੋਇਆ ਜੀ। ਇਸ ਤੇ 15% ਲੈਸ ਕਰੋ ਜੀ, ਤਾਂ 15% ਲੈਸ ਕਰਨ ਤੇ ਇਸ ਦਾ ਰੇਟ ਆਊਗਾ 4080 ਰੁਪਏ ਦਾ ਸੂਟ ਰਹਿ ਗਿਆ ਜੀ ਇਹ, 4080 ਰੁਪਏ ਦਾ ਜੀ। ਹਾਂਜੀ, 4800 ਰੁਪਏ ਪ੍ਰਿੰਟ ਹੈ ਜੀ, 15% ਲੈਸ ਕਰਾਂਗੇ ਤਾਂ 4080 ਰੁਪਏ ਦਾ ਇਹ ਸੂਟ ਦਿੱਤਾ ਜਾਊਗਾ। ਹਰ ਆਰਟੀਕਲ ਆਪਣੇ ਕਢਾਈ ਵਾਲਾ ਜੋ ਵੀ ਆਰਟੀਕਲ ਰਹੂਗਾ ਜੀ, ਵੈਰਾਈਟੀ ਆਪਣੇ ਕੋਲ ਬਹੁਤ ਹੈ ਕਢਾਈ ਵਾਲੀ। 4080, ਜਿਵੇਂ ਇਹ ਆਰਟੀਕਲ ਤੇ ਜੀ ਸੇਮ ਰੇਟ ਲਿਖਿਆ ਜੀ 4800 ਰੁਪਏ ਜੀ, ਠੀਕ ਹੈ ਜੀ। 15% ਲੈਸ ਕਰਨ ਤੇ ਕਿੰਨੇ ਦਾ ਆਰਟੀਕਲ ਰਹਿ ਗਿਆ ਜੀ? 4080 ਰੁਪਏ ਦਾ ਸੂਟ ਰਹਿ ਗਿਆ ਜੀ, ਸਿਰਫ 4080 ਰੁਪਏ ਦਾ ਸੂਟ ਜੀ। ਆਰਟੀਕਲ ਆਪਣੇ ਕੋਲ ਬਹੁਤ ਜ਼ਿਆਦਾ ਘੈਂਟ ਰਹਿਣਗੇ ਸਾਰੇ। ਤੁਸੀਂ ਦੇਖੋ ਜੀ, ਰਿਪੀਟਾਂ ਦੇ ਵਿੱਚ ਇਹ ਆਰਟੀਕਲ ਸਾਰੇ ਵਿਕ ਰਹੇ ਆ ਜੀ ਆਪਣੇ ਕੋਲ। ਤੇ ਆਪਾਂ ਨੇ ਸਿਰਫ ਹਫਤੇ ਦੀ ਸੇਲ ਲਗਾਈ ਹੈ ਜੀ, 24 ਦਸੰਬਰ ਤੋਂ 31 ਦਸੰਬਰ ਤੱਕ 15% ਦਾ Discount ਰਹੂਗਾ। ਹਰ ਆਰਟੀਕਲ ਤੇ ਆਪਣੇ ਰੇਟ ਲਿਖੇ ਹੋਏ ਆ ਜੀ, ਉਸ ਤੇ ਆਪਾਂ ਨੇ ਸਿਰਫ 15% ਲੈਸ ਕਰਨਾ, ਜਿਵੇਂ 6350 ਹੈ ਤੇ 5400 ਦਾ ਰਹਿ ਜੂਗਾ ਜੀ। ਰੇਟ ਜੋ ਲਿਖੇ ਹੋਣਗੇ 15% Discount ਦਿੱਤਾ ਜਾਊਗਾ ਜੀ। ਆਪਣੇ ਕੋਲ ਵੈਰਾਈਟੀ ਬਹੁਤ ਹੈ ਜੀ, ਤੁਸੀਂ ਦੇਖ ਸਕਦੇ ਹੋ ਜੀ, ਕਢਾਈ ਵਾਲੇ ਆਰਟੀਕਲ ਆਪਣੇ ਕੋਲ ਬਹੁਤ ਵੈਰਾਈਟੀ। ਹਾਂਜੀ, ਆਹ ਆਰਟੀਕਲ ਚੈੱਕ ਕਰੋ ਜੀ, ਬਹੁਤ ਪਿਆਰਾ ਪਿਓਰ ਖੀਨ ਖਾਬ ਤੇ।
ਪਿਓਰ ਖੀਨ ਖਾਬ 4700।
ਤੁਹਾਨੂੰ ਐਵੇਂ ਨਹੀਂ ਕਿ ਸਿਰਫ ਹੈਂਡ ਵਰਕ ਹੀ ਮਿਲਣਗੇ, ਹਰ ਤਰ੍ਹਾਂ ਦੀ ਵੈਰਾਈਟੀ ਪ੍ਰੋਪਰ ਸਾਰੇ ਤਰ੍ਹਾਂ, ਜਿਵੇਂ 4700 ਰੁਪਏ ਰੇਟ ਹੈ ਜੀ ਇਸ ਦਾ, ਠੀਕ ਹੈ ਜੀ। 15% Discount ਕਰੋ ਜੀ। ਇਹ ਜੀ 4000 ਰੁਪਏ ਰੇਟ ਆ ਗਿਆ ਜੀ। ਇਹ 4000 ਰੁਪਏ ਦਾ ਸੂਟ ਰਹਿ ਗਿਆ ਜੀ, ਹੈਂਡ ਵਰਕ ਕੀਤਾ ਹੋਇਆ ਜੀ ਪਿਓਰ ਖੀਨ ਖਾਬ ਦੇ ਉੱਤੇ ਜੀ। 6800 ਦਾ ਰੇਟ ਲਿਖਿਆ ਹੋਇਆ ਜੀ ਇਸ ਤੇ, 6800 ਤੇ 15% Discount ਕਰੋ, 5780 ਰੁਪਏ ਰੇਟ ਨਿਕਲ ਗਿਆ ਹੈ ਜੀ। 5780 ਰੁਪਏ ਦਾ ਇਹ ਸੂਟ ਪਊਗਾ। ਫਿਕਸ ਰੇਟ ਰਹਿਣਗੇ ਜੀ ਆਪਣੇ, ਫਿਕਸ ਪ੍ਰਾਈਜ਼ ਹੈ ਜੀ ਜੋ ਆਪਣੇ ਲਿਖੇ ਹੁੰਦੇ ਆ ਜੀ। ਹਾਂਜੀ, ਤੁਸੀਂ ਆਹ ਦੇਖੋ ਜੀ, ਇਹ ਆਰਟੀਕਲ ਤੇ 6200 ਰੁਪਏ ਲਿਖਿਆ ਹੋਇਆ ਜੀ। 5270 ਰੁਪਏ ਦਾ ਰੇਟ ਰਹਿ ਗਿਆ ਜੀ 15% ਲੈਸ ਕਰਕੇ ਜੀ। ਆਰਟੀਕਲ ਦੇਖੋ ਕਿੰਨੇ ਪਿਆਰੇ ਹੈ। ਇਹ ਤਾਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਉੱਚੀ ਰੇਂਜ ਹੈ ਜੀ, ਆਪਣੇ ਕੋਲ ਹਰ ਵੈਰਾਈਟੀ ਮਿਲਣੀ ਹੈ। 2000 ਤੱਕ ਦੀਆਂ ਰੇਂਜਾਂ ਵੀ ਮਿਲਣਗੀਆਂ, 2500 ਤੱਕ ਦੀਆਂ ਵੀ, 3000 ਤੱਕ ਦੀਆਂ ਵੀ, ਸਾਰਿਆਂ ਤੇ ਲੈਸ ਸੇਮ ਰਹੂਗਾ 15%। ਆ ਬੂਮੇਟ ਦੇ ਸੂਟਸ ਦੇ ਉੱਤੇ ਵੀ ਆਪਾਂ ਸੇਮ ਚੀਜ਼ ਕਰਤੀ ਜੀ, ਜਿਵੇਂ 2600 ਰੁਪਏ ਰੇਟ ਲਿਖਿਆ ਜੀ ਸੂਟ ਦਾ ਜੀ, ਠੀਕ ਹੈ। 15% ਲੈਸ ਕਰਕੇ ਜੀ ਇਹ ਸੂਟ 2200 ਰੁਪਏ ਦਾ ਰਹਿ ਗਿਆ ਜੀ, 2200 ਰੁਪਏ ਦਾ ਸੂਟ ਜੀ। ਬਾਕੀ ਤੁਸੀਂ ਸ਼ਾਪ ਤੇ ਕੱਲ੍ਹ ਵਿਜ਼ਿਟ ਕਰੋ ਜੀ, ਕੱਲ੍ਹ ਤੋਂ ਆਪਣੀ ਸੇਲ ਸਟਾਰਟ ਹੈ ਤੇ 31 ਦਸੰਬਰ ਤੱਕ ਆਪਾਂ ਇਹ ਸੇਲ ਨੂੰ ਜਾਰੀ ਰੱਖਾਂਗੇ। ਉਸ ਤੋਂ ਬਾਅਦ ਨਵੇਂ ਸਾਲ ਤੇ ਆਪਾਂ ਕੁਛ ਨਵੇਂ ਆਫਰ ਲੈ ਕੇ ਆਵਾਂਗੇ। ਹਾਂਜੀ, ਜੋ ਇਹ ਆਫਰ ਦਾ ਫਾਇਦਾ ਤੁਸੀਂ, ਜਿਵੇਂ ਆਹ ਸੂਟ 2800 ਰੁਪਏ ਦਾ ਜੀ, ਬੂਮੇਟ ਦੇ ਕੰਪਨੀ ਦਾ ਜੀ, 15% ਲੈਸ ਕਰਨ ਤੇ 2380 ਰੁਪਏ ਦਾ ਸੂਟ ਰਹਿ ਗਿਆ ਇਹ।
ਬੂਮੇਟ ਦਾ ਜੀ।
ਬਹੁਤ ਵੱਡੇ ਫਾਇਦੇ ਨੇ ਜੀ। ਵਿਜ਼ਿਟ ਕਰੋ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਸਟਮਰ ਦਾ ਵੱਧ ਤੋਂ ਵੱਧ ਫਾਇਦਾ ਹੋ ਸਕੇ। ਵੀਡੀਓ ਨੂੰ ਅੱਜ ਦੱਬ ਕੇ ਸ਼ੇਅਰ ਕਰ ਦਿਓ ਆਪਣੀ ਨੂੰ ਜੀ, ਕਿਉਂਕਿ ਬਹੁਤ ਫਾਇਦੇ ਦੇ ਸੌਦੇ ਆਪਾਂ ਬਹੁਤ ਆਰਟੀਕਲ ਲੈ ਕੇ ਆਏ ਆ ਜੀ। ਹਾਂਜੀ, ਜੋ ਚਨੂਨ ਦਾ ਦੁਪੱਟਾ ਮਿਲਣਾ ਜੀ, ਸਟੈਂਡਰਡ ਦਾ ਮਿਲੂਗਾ ਜੀ 275 ਰੁਪਏ ਦਾ ਜੀ। ਸੇਲ ਦੇ ਵਿੱਚ ਸੁਣ ਲਓ ਜੀ ਦੁਪੱਟਿਆਂ ਦੇ ਵੀ ਕੀ ਆਫਰਾਂ ਨੇ। ਸਟੈਂਡਰਡ ਦਾ ਚਨੂਨ ਦਾ ਦੁਪੱਟਾ ਦਿੱਤਾ ਜਾਊਗਾ 350 ਵਾਲਾ 275 ਦੇ ਵਿੱਚ, ਅਤੇ Viscose organza ਦਾ ਦੁਪੱਟਾ ਦਿੱਤਾ ਜਾਊਗਾ 300 ਰੁਪਏ ਦਾ। ਬਾਕੀ ਹਰ ਆਪਣੇ ਦੁਪੱਟੇ ਤੇ ਸੇਲ ਹੈ। ਮਸਲੀਨ ਦਾ ਦੁਪੱਟਾ ਖਰੀਦਣਾ ਹੈ ਜੀ, 2.5 ਮੀਟਰ 200 ਦਾ, ਸਟੈਂਡਰਡ ਕੰਪਨੀ ਦਾ ਜੀ। ਤੁਸੀਂ ਆਹ ਦੇਖੋ ਜੀ, ਆਹ ਆਰਟੀਕਲ ਹੈਗਾ 4200 ਰੁਪਏ ਦਾ ਜੀ, ਤੇ 15% ਲੈਸ ਕਰਨ ਤੇ 3570 ਰੁਪਏ ਰੇਟ ਨਿਕਲ ਕੇ ਆ ਗਿਆ ਜੀ। ਬਹੁਤ ਹੀ ਸੋਹਣਾ ਆਰਟੀਕਲ ਜੀ, 3570 ਰੁਪਏ ਦਾ ਮਿਲਣਾ ਹੈ। ਹਾਂਜੀ, ਜੋ ਕਸਟਮਰ ਫਾਇਦਾ ਕਰਨਾ ਚਾਹੁੰਦਾ ਹੈ ਜੀ, ਕਰ ਸਕਦਾ, ਕਿਉਂਕਿ ਕਈ ਕਸਟਮਰ ਕੋਲ ਇਹ ਸੂਟ ਗਏ ਵੀ ਹੋਣਗੇ ਸੇਮ ਟੂ ਸੇਮ ਰੇਟ ਦੇ ਵਿੱਚ 42-4200 'ਚ। ਹਾਂਜੀ, ਉਹਨਾਂ ਨੂੰ ਵੀ ਉਹ ਹੈ, ਕਸਟਮਰ ਨੂੰ ਰਿਕੁਐਸਟ ਹੈ ਕਿ ਤੁਸੀਂ ਹੋਰ ਜੇ ਸੂਟ ਲਿਆਉਣਾ ਚਾਹੁੰਦੇ ਹੋ ਤਾਂ ਲਿਜਾ ਸਕਦੇ ਹੋ। ਆਪਣੀ ਜੋ ਸੇਲ ਹੈ 15% Discount ਦੀ, ਬਹੁਤ ਹੀ ਧਮਾਕੇਦਾਰ ਸੇਲ ਹੈ। ਹਾਂਜੀ, ਆਹ ਤੁਸੀਂ ਚੈੱਕ ਕਰ ਲਓ ਸੂਟ ਜੀ। ਹਾਂਜੀ, ਇਸ ਤੋਂ ਇਲਾਵਾ ਜੀ ਆਪਾਂ ਰੈਮੰਡ ਦੇ ਕੁੜਤੇ ਪਜਾਮੇ ਦੇ ਉੱਤੇ ਸੇਲ ਲਗਾਤੀ। ਰੈਮੰਡ ਦਾ ਕੁੜਤਾ ਪਜਾਮਾ ਜੀ ਮਾਰਕੀਟ ਦੇ ਵਿੱਚ 2000 ਤੋਂ ਪਲੱਸ ਸੇਲ ਹੁੰਦਾ ਹੈ ਜੀ। ਆਪਣੇ ਕੋਲ 10 ਥਾਨ ਪਏ ਆ ਇਸ ਵਕਤ ਜੀ। ਟੋਟਲ 10 ਥਾਨ ਨੇ ਰੈਮੰਡ ਦੇ ਕੁੜਤੇ ਪਜਾਮੇ ਦੇ, ਇੱਕ ਵੈਰਾਈਟੀ ਦੇ ਵਿੱਚ ਹੈ, ਕੋਈ ਐਵੇਂ ਨਹੀਂ ਕਿ 10 ਵੈਰਾਈਟੀਆਂ ਨੇ, ਇੱਕ ਵੈਰਾਈਟੀ ਦੇ ਵਿੱਚ ਮਾਲ ਹੈ। ਰੈਮੰਡ ਦਾ ਕੁੜਤਾ ਪਜਾਮਾ ਓਰੀਜਨਲ ਸਟੈਂਪ ਵਿਦ ਮਿਲੂਗਾ ਜੀ, ਕੰਨੀ ਤੇ ਸਟੈਂਪ ਲੱਗੀ ਹੋਊਗੀ ਰੈਮੰਡ ਦੀ। 1100 ਰੁਪਏ ਦਾ ਮਿਲੂਗਾ ਜੀ, 3.5 ਮੀਟਰ ਜੀ, ਹਫਤੇ ਦੇ ਲਈ। 1100 ਦਾ ਕੁੜਤਾ ਪਜਾਮਾ ਰੈਮੰਡ ਦਾ। ਹਾਂਜੀ, 1100 ਰੁਪਏ ਦਾ ਦਿੱਤਾ ਜਾਊਗਾ, 3.5 ਮੀਟਰ। ਹਾਂਜੀ, ਆਹ ਆਰਟੀਕਲ ਵੀ ਤੁਸੀਂ ਚੈੱਕ ਕਰ ਲਓ ਜੀ।
1650, 1650 ਜੀ।
ਹਾਂਜੀ, 1650 ਰੁਪਏ ਰੇਟ ਹੈ ਜੀ। ਬਾਕੀ 15% ਲੈਸ ਕਰਕੇ ਜੋ ਰੇਟ ਆਊਗਾ ਉਹ ਤੁਹਾਨੂੰ ਲੱਗ ਜਾਊਗਾ ਜੀ। ਠੀਕ ਹੈ ਜੀ। ਹਾਂਜੀ,
ਪਿਓਰ ਵਿਸਕੋਸ ਔਰਗੈਂਜਾ।
ਹਾਂਜੀ, ਆਪਾਂ ਹਰ ਵੈਰਾਈਟੀ ਦੇ ਉੱਤੇ ਸੇਲ ਲਗਾ ਰਹੇ ਹਾਂ। ਜਫੀਰਾ ਦਾ ਸੂਟ ਤੁਹਾਨੂੰ ਪਤਾ ਆਪਾਂ ਪਹਿਲੀ ਲੈਸ ਦੇ ਵਿੱਚ ਦੇ ਰਹੇ ਹਾਂ 1500 ਰੁਪਏ ਦਾ ਜੀ, ਤੇ 1500 ਹੀ ਰੇਟ ਰਹਿਣਾ ਜਫੀਰਾ ਦਾ ਵੀ। ਤੇ ਜੋ ਆਫਰਾਂ ਰਹਿਣੀਆਂ ਸਰਦੀ ਵਾਲੇ ਕੱਪੜਿਆਂ ਤੇ ਤੇ ਕਢਾਈ ਵਾਲੇ ਸੂਟਾਂ ਤੇ ਰਹਿਣਗੀਆਂ। ਇੱਕ ਆਪਣੇ ਕੋਲ ਟਿਸਟਾ ਦੀ ਪਿਓਰ ਖੀਨ ਖਾਬ ਆਈ ਹੈ ਜੀ, ਟਿਸਟਾ ਬ੍ਰਾਂਡ ਦੀ ਜੀ। ਇਹ ਤਾਂ ਇੰਨੀ ਜ਼ਿਆਦਾ ਵਿਕਰੀ ਆ। ਦੇਖੋ ਜੀ, ਲక్ష్ਮੀ ਦੀ ਟਿਸਟਾ ਬ੍ਰਾਂਡ ਜੀ, ਲక్ష్ਮੀ ਬ੍ਰਾਂਡ ਦਾ ਟਿਸਟਾ ਕ੍ਰੀਏਸ਼ਨ ਜੀ, ਬਹੁਤ ਹੀ ਘੈਂਟ ਆਰਟੀਕਲ ਜੀ। ਪੂਰਾ ਸੂਟ ਕਿੰਨੇ ਦਾ ਦੇਣਾ ਜੀ? ਮਾਰਕੀਟ 'ਚ 2400 ਸੇਲ ਹੁੰਦਾ ਜੀ, ਆਪਾਂ 2000 ਰੁਪਏ ਦਾ ਦੇਣਾ ਹੈ ਜੀ। ਹਾਂਜੀ, ਆਹ ਚੈੱਕ ਕਰ ਲਓ ਜੀ।
5 ਮੀਟਰ ਸੂਟ ਦਾ ਰੇਟ 2000 ਰੁਪਏ ਰਹੂਗਾ। ਸੇਲ ਆਫਰ ਹੈ ਜੀ ਇਹ ਆਪਣੀ। ਪਿਓਰ ਖੀਨ ਖਾਬ, ਟਿਸਟਾ ਬ੍ਰਾਂਡ ਓਰੀਜਨਲ ਜੀ। ਇਹਦੀ ਇੰਨੀ ਘੈਂਟ ਕੁਆਲਿਟੀ ਹੈ ਨਾ ਜੀ, ਤੁਸੀਂ ਫੀਲ ਕਰੋਗੇ, ਇੰਨੀ ਘੈਂਟ ਫੀਲ ਆਉਂਦੀ ਹੈ ਇਸ ਦੀ ਪਕੜ ਹੱਥ ਦੇ ਵਿੱਚ ਲਏ ਤੋਂ। ਹਾਂਜੀ, ਇਹ ਆ ਗਏ ਟਿਸਟਾ ਬ੍ਰਾਂਡ ਦੇ ਪਿਓਰ ਖੀਨ ਖਾਬ ਦੇ ਸੂਟ ਜੀ। ਕਿੰਨੇ ਦਾ ਸੂਟ ਕਰਤਾ ਜੀ ਆਪਾਂ ਨੇ? 2000 ਰੁਪਏ ਦਾ 5 ਮੀਟਰ ਜੀ। ਹਾਂਜੀ, ਇੱਕ ਆਪਣੇ ਕੋਲ ਭੁਪਿੰਦਰਾ ਬ੍ਰਾਂਡ ਦਾ ਆਇਆ ਜੀ, ਪਿਓਰ ਬਰਾਸ਼ੋ ਦਾ ਜੀ। ਕਿੰਨੇ ਦਾ ਸੂਟ ਕਰਤਾ ਜੀ? 650 ਰੁਪਏ ਦਾ 5 ਮੀਟਰ ਜੀ। ਆਹ ਦੇਖ ਲਓ ਜੀ, ਇਹ ਭੁਪਿੰਦਰਾ ਦਾ ਰਹੂਗਾ ਜੀ। 650 ਦਾ 5 ਮੀਟਰ ਸੂਟ ਆਪਾਂ ਦੇਵਾਂਗੇ। ਆਰਟੀਕਲ ਆਪਾਂ ਨੇ ਹੁਣ ਕਲੀਅਰ ਹੀ ਕਰਨੇ ਆ ਜੀ। ਸੇਲ ਦੇ ਵਿੱਚ ਤੁਸੀਂ ਵੱਧ ਤੋਂ ਵੱਧ ਗ੍ਰੈਬ ਕਰੋ ਆਪਣਾ ਜੀ, ਸੇਲ ਦਾ ਫਾਇਦਾ ਲਓ ਜੀ। ਬਾਕੀ ਵੀਡੀਓ ਨੂੰ ਆਪਣੀ ਨੂੰ ਪੂਰੀ ਦੇਖੋ ਤਾਂ ਜੋ ਕੋਈ ਵਿੱਚ ਕੁਝ ਪਾਰਟਸ ਰਹਿ ਨਾ ਜਾਣ, ਤਾਂ ਜੋ ਤੁਹਾਨੂੰ ਪ੍ਰੋਪਰ ਜਾਣਕਾਰੀ ਮਿਲ ਸਕੇ। ਇਸ ਕਰਕੇ ਵੀਡੀਓ ਪੂਰੀ ਦੇਖਿਆ ਕਰੋ। ਹਾਂਜੀ, ਇਹ ਵਾਲੇ ਜੋ ਸੂਟ ਅਸੀਂ ਤੁਹਾਨੂੰ ਲਾਈਨ ਦੇ ਵਿੱਚ ਦਿਖਾ ਰਹੇ ਹਾਂ ਜੀ, 650 ਦਾ 5 ਮੀਟਰ, 12 ਰੰਗਾਂ ਦੇ ਵਿੱਚ ਇਹ ਸਟਾਕ ਹੈ ਜੀ, 650 ਦਾ ਜੀ। ਟਿਸਟ ਵਾਲੇ ਜੋ ਤੁਹਾਨੂੰ ਪਹਿਲਾਂ ਦਿਖਾਇਆ 2000 ਦਾ ਸੂਟ ਜੀ। ਹਾਂਜੀ, ਹੁਣ ਤੁਹਾਨੂੰ ਦਿਖਾਵਾਂਗੇ ਜੀ ਲਹਿੰਗਾ ਸੂਟ ਜੀ। ਨਾਲ ਪੂਰਾ ਸੂਟ ਰਹੂਗਾ ਜੀ ਤੇ ਨਾਲ ਲਹਿੰਗੇ ਦੀ ਤੁਹਾਨੂੰ ਵੈਰਾਈਟੀ ਮਿਲੂਗੀ। ਜਿਵੇਂ ਆ 9700 ਰੁਪਏ ਦਾ ਰੇਟ ਲਿਖਿਆ ਹੋਇਆ ਜੀ, 9700 ਤੇ ਤੁਸੀਂ ਲੈਸ ਕਰੋ ਜੀ 15%, ਰੇਟ ਰਹਿ ਗਿਆ 8250 ਰੁਪਏ।
With suit 5 metre with lehenga.
With suit ਹੈ ਜੀ 5 ਮੀਟਰ ਵਿਦ ਲਹਿੰਗਾ ਜੀ। ਬਹੁਤ ਹੀ ਘੈਂਟ ਆਰਟੀਕਲ ਜੀ।
Diamond silk.
Diamond silk ਦਾ ਕੱਪੜਾ ਲੱਗਿਆ ਹੋਊਗਾ ਜੀ, ਸਾਰਾ ਹੈਂਡ ਵਰਕ ਹੋਇਆ। 8250 ਦਾ ਦੇਵਾਂਗੇ ਵਿਦ ਲਹਿੰਗਾ। 5 ਮੀਟਰ ਦਾ ਸੂਟ ਰਹੂਗਾ ਜੀ, ਪਲੱਸ ਲਹਿੰਗਾ ਰਹੂਗਾ ਜੀ। ਆਹ ਲਹਿੰਗਾ ਦੇਖੋ ਕਿੰਨਾ ਸੋਹਣਾ ਜੀ ਤੇ ਨਾਲ ਦੁਪੱਟਾ ਜੀ ਡਾਇਮੰਡ ਟਿਸ਼ੂ ਦਾ ਜੀ। ਸਾਰਾ ਹੈਂਡ ਵਰਕ ਕੀਤਾ ਹੋਇਆ ਫੋਰ ਸਾਈਡ। ਵੈਰਾਈਟੀ ਦੀ ਕਮੀ ਨਹੀਂ ਮਿਲਣੀ ਜੀ ਤੁਹਾਨੂੰ, ਹਰ ਤਰ੍ਹਾਂ ਦੀ ਵੈਰਾਈਟੀ ਮਿਲੂਗੀ। ਸ਼ੋਪ ਤੇ ਵਿਜ਼ਿਟ ਕਰੋ, ਡਿਸਕਾਊਂਟ ਦਾ ਫਾਇਦਾ ਲਓ। ਹਾਂਜੀ, ਇਹ ਆਰਟੀਕਲ ਹੈਗਾ 7700 ਰੁਪਏ ਦਾ ਜੀ। 7700 ਤੇ 15% ਲੈਸ ਕਰੋ ਜੀ।
5 ਮੀਟਰ ਸੂਟ ਬਾਜੂ ਵਰਕ ਵਿਦ ਲਹਿੰਗਾ ਜੀ।
6550 ਰੁਪਏ ਦਾ ਇਹ ਸੂਟ ਨਿਕਲ ਕੇ ਆਇਆ ਜੀ। 5 ਮੀਟਰ ਸੂਟ ਰਹੂਗਾ ਜੀ, ਪਲੱਸ ਲਹਿੰਗਾ ਰਹੂਗਾ ਤੇ ਨਾਲ ਦੁਪੱਟਾ ਰਹੂਗਾ ਬਹੁਤ ਸੋਹਣਾ ਜੀ। ਤੇ ਰੇਟ ਕਿੰਨਾ ਜੀ? 6550 ਰੁਪਏ।
ਚਾਰ ਚਾਰ ਕਲਰ ਹੈ ਜੀ।
ਚਾਰ ਚਾਰ ਕਲਰ ਤੁਹਾਨੂੰ ਸਾਰੇ ਵੈਰਾਈਟੀਆਂ ਦੇ ਵਿੱਚ ਮਿਲਣਗੇ। ਹਾਂਜੀ, ਇਹ ਵੈਰਾਈਟੀ ਹੈ ਜੀ, ਬਾਕੀ ਤੁਸੀਂ ਵਿਜ਼ਿਟ ਕਰੋ। ਬਾਕੀ ਤੂਸ਼ ਪਸ਼ਮੀਨਾ ਜੀ, ਸ਼ਾਲ ਸੂਟ ਅਲਟੀਮੇਟ ਵਿਕ ਰਿਹਾ ਜੀ, ਇੰਨੀ ਜ਼ਿਆਦਾ ਸੇਲ ਨਿਕਲ ਰਹੀ ਹੈ। 650 ਰੁਪਏ ਸੂਟ ਕੀਤਾ ਹੋਇਆ ਜੀ ਆਪਾਂ ਨੇ ਪਹਿਲੇ ਦਿਨ ਤੋਂ ਹੀ ਜੀ, ਤੇ 650 ਹੀ ਰਹਿਣਾ ਇਹ ਸੂਟ ਦਾ ਰੇਟ ਜੀ। ਤੇ ਬਹੁਤ ਹੀ ਜ਼ਿਆਦਾ ਸੇਲ ਨਿਕਲ ਰਹੀ ਹੈ ਇਸ ਤੂਸ਼ ਦੀ। 650 ਰੁਪਏ ਦਾ ਸੂਟ ਜੀ, ਜਿਨ੍ਹਾਂ ਨੇ ਹੁਣ ਲੈ ਕੇ ਰੱਖਣਾ ਜੀ ਰੱਖ ਲਓ, ਕਿਉਂਕਿ ਕੰਪਨੀ ਵੱਲੋਂ ਸਟਾਕ ਕਲੀਅਰ ਨੇ। ਅਸੀਂ ਵੀ ਸਟਾਕ ਕਲੀਅਰ ਕਰੀ ਜਾਂਦੇ ਹਾਂ ਜੀ, ਕਿਉਂਕਿ ਕੰਪਨੀਆਂ ਨੇ ਪਿੱਛੇ ਗਰਮੀ ਦਾ ਕੱਪੜਾ ਬਣਾਉਣਾ ਸ਼ੁਰੂ ਕਰਤਾ। ਸਰਦੀਆਂ ਦਾ ਸਟਾਕ ਜੇ ਕਿਸੇ ਨੂੰ ਚਾਹੀਦਾ ਹੈ ਜੀ ਤਾਂ ਬੈਸਟ ਆਫਰ ਦੇ ਵਿੱਚ ਇਹ ਸ਼ੋਲ ਸੂਟ ਜੀ।
ਲੈਣ ਦੇਣ ਦੇ ਵਿੱਚ ਬਹੁਤ ਲੈ ਜਾਂਦੇ ਵੀ।
ਲੈਣ ਦੇਣ ਦੇ ਵਿੱਚ ਬਹੁਤ ਲੈ ਜਾਂਦੇ ਜੀ ਇਹ ਸੂਟ, ਤੇ ਕੱਪੜਾ ਇੰਨਾ ਵਧੀਆ, ਚਾਹੇ ਘਰੇ ਸਵਾ ਲਓ ਜੀ, ਬੁਰ ਨਹੀਂ ਆਉਂਦਾ। ਨੰਬਰ 1 ਤਾਂ ਜੀ। ਇੱਕ ਨੰਬਰ 2 ਜੀ, ਇਹਦਾ ਸ਼ੋਲ ਹੈ ਪੂਰਾ 2.5 ਮੀਟਰ ਦਾ ਹੁੰਦਾ ਜੀ। ਬੋਟਮ 2.75 ਮੀਟਰ ਦੀ ਬੋਟਮ ਲੱਗੀ ਹੁੰਦੀ ਹੈ ਜੀ, ਡਿਜੀਟਲ ਪ੍ਰਿੰਟਿੰਗ ਹੁੰਦੀ ਹੈ। ਤੇ ਰੇਟ ਕਿੰਨਾ? 650 ਰੁਪਏ। ਬਹੁਤ ਹੀ ਰੀਜ਼ਨੇਬਲ ਚੀਜ਼ ਹੈ, ਬਹੁਤ ਜ਼ਿਆਦਾ ਸੇਲ ਹੁੰਦਾ ਜੀ ਇਹ। 650 ਦੇ ਵਿੱਚ ਤੂਸ਼ ਦਾ ਸੂਟ, ਓਰੀਜਨਲ ਤੂਸ਼, ਬੁਰ ਨਹੀਂ ਆਊਗਾ, ਠੀਕ ਹੈ। ਇਸ ਤੇ ਸਭ ਤੋਂ ਜ਼ਿਆਦਾ ਮੇਨ ਜੋ ਖਾਸੀਅਤ ਇਸ ਸੂਟ ਦੀ, ਬੁਰ ਨਹੀਂ ਆਉਂਦਾ, ਕੁਆਲਿਟੀ ਇੰਨੀ ਜ਼ਿਆਦਾ ਗਰਮ ਹੈ ਜੀ। ਹਾਂਜੀ, ਕਸ਼ਮੀਰ ਵਗੈਰਾ ਦੇ ਵਿੱਚ ਮੋਸਟਲੀ ਇਹ ਸੂਟ ਹੀ ਚੱਲਦੇ ਆ ਜੀ। ਸੇਲ ਦੇ ਵਿੱਚ ਆਪਣੇ ਪਹਿਲੇ ਦਿਨ ਤੋਂ ਹੀ ਜੀ 650, ਕੱਲ੍ਹ ਵੀ ਸੇਲ ਸੇਮ ਰਹਿਣੀ ਹੈ, 650 ਰੁਪਏ। ਹਾਂਜੀ, ਹੁਣ ਤੋਂ ਆਪਾਂ ਬਸ ਇੱਕ ਦੋ ਗੱਲਾਂ ਕਰਦੇ ਹਾਂ ਤੇ ਫਿਰ ਆਪਾਂ ਵੀਡੀਓ ਨੂੰ ਅਪਲੋਡ ਕਰਨਾ ਹੈ, ਕਿਉਂਕਿ 8 ਵਜੇ ਆਪਾਂ ਵੀਡੀਓ ਨੂੰ ਅਪਲੋਡ ਕਰਨਾ ਸੀ ਤੇ ਦੇਰੀ ਹੋ ਜਾਊਗੀ। 8:30 ਵਜੇ ਤੱਕ ਵੀਡੀਓ ਆਪਣੀ ਅਪਲੋਡ ਹੋਊਗੀ। ਤੇ ਹਾਂਜੀ, ਦੁਬਾਰਾ ਤੋਂ ਇੱਕ ਵਾਰ ਬੋਲ ਰਿਹਾ, Velvet ਦਾ ਸੂਟ 5 ਮੀਟਰ 500 ਦਾ, ਪਿਓਰ Velvet ਦਾ ਸੂਟ 5 ਮੀਟਰ 1500 ਦਾ, ਕੋਟਰੇ ਦਾ Velvet ਦਾ ਸੂਟ 5 ਮੀਟਰ 800 ਰੁਪਏ ਦਾ। ਦੁਪੱਟਿਆਂ ਤੇ ਤੁਹਾਨੂੰ ਦੱਸ ਹੀ ਦਿੱਤਾ ਆਫਰ ਹੈ। ਮਸਲੀਨ ਦਾ ਦੁਪੱਟਾ 2.5 ਮੀਟਰ 200 ਦਾ, ਚਨੂਨ ਦਾ ਦੁਪੱਟਾ ਜੀ ਸਟੈਂਡਰਡ ਕੰਪਨੀ ਦਾ ਰੇਸ਼ਮ ਚਨੂਨ ਦਾ ਦੁਪੱਟਾ 275 ਦਾ, ਅਤੇ Viscose organza ਦਾ ਦੁਪੱਟਾ 300 ਰੁਪਏ ਦਾ। ਕੱਟ ਪੀਸ ਕੱਲ੍ਹ ਓਪਨ ਕੀਤੇ ਜਾ ਰਹੇ ਜੀ ਸ਼ਿਮਰ ਦੇ, ਓਰੀਜਨਲ ਸ਼ਿਮਰ ਦੇ, ਕੀ ਰੇਟ ਦੇ ਵਿੱਚ? 200 ਰੁਪਏ ਮੀਟਰ, 700 ਦਾ ਸੂਟ ਬਣੂਗਾ। ਰਾਮਟੈਕਸ ਦਾ ਸੂਟ ਕਿੰਨੇ ਦਾ ਕਰਤਾ? 700 ਰੁਪਏ ਦਾ। ਸੈਲਫ ਪਸ਼ਮੀਨੇ ਦਾ ਸੂਟ ਕਿੰਨੇ ਦਾ ਕਰਤਾ? 500 ਰੁਪਏ ਦਾ। ਜੋ ਆਪਣੇ ਕੋਲ ਆਹ ਸੂਟ ਆਇਆ ਜੀ, ਮੈਂ ਤੁਹਾਨੂੰ ਦਿਖਾਈ ਸੀ ਸਟਾਰਟਿੰਗ ਤੇ, 2.5 ਮੀਟਰ, 4 ਮੀਟਰ ਤੇ 5 ਮੀਟਰ ਦੀ ਕੱਟ ਹੈ, 120 ਰੁਪਏ ਮੀਟਰ, ਤੇ ਰੇਟ ਕਿੰਨਾ ਕਰਤਾ ਆਪਾਂ ਨੇ? 600 ਰੁਪਏ ਦਾ, 120 ਰੁਪਏ ਮੀਟਰ। ਜੇ ਸੂਟ ਲਓਗੇ ਤਾਂ 600 ਦਾ ਬਣਨਾ, ਜੇ 4 ਮੀਟਰ ਕੱਪੜਾ ਲਓਗੇ ਤਾਂ 480 ਦਾ ਬਣਨਾ, ਜੇ 2.5 ਮੀਟਰ ਲਓਗੇ ਤਾਂ 300 ਰੁਪਏ ਦਾ ਬਣਨਾ। 300 ਦਾ ਇਹ ਲਓ ਜੀ, ਮੈਚਿੰਗ ਕਰਨਾ ਰਾਮਟੈਕਸ ਦੀ ਬੋਟਮ ਨਾਲ ਤਾਂ 650 ਦਾ ਬਣੂਗਾ। ਹਾਂਜੀ, ਇਹ ਫੁਲਕਾਰੀਆਂ ਨੇ ਆਪਣੇ ਕੋਲ ਜੀ, ਇਹ ਵੀ ਆਪਾਂ 15% Discount ਤੇ ਦੇਵਾਂਗੇ ਜੀ, ਜੋ ਪ੍ਰਾਈਸ ਲਿਖਿਆ ਹੋਊਗਾ ਜੀ।
ਫੁੱਲ ਪਿਓਰ ਮਹਾਰਾਣੀ ਜੀ।
ਤੁਸੀਂ ਡਿਜ਼ਾਈਨਿੰਗ ਚੈੱਕ ਕਰੋ, ਹਰ ਵੈਰਾਈਟੀ ਆਪਣੇ ਕੋਲ ਮਿਲੂਗੀ ਤੁਹਾਨੂੰ ਜੀ। ਹਾਂਜੀ, ਬੁੱਧਵਾਰ ਤੋਂ ਸੇਲ ਸਟਾਰਟ ਹੈ ਜੀ, 11 ਵਜੇ ਸੇਲ ਸਟਾਰਟ ਰਹੂਗੀ ਕੱਟ ਪੀਸਾਂ ਦੀ। ਹਾਂਜੀ, ਕੱਲ੍ਹ 11 ਵਜੇ ਤੋਂ ਬਾਅਦ ਤੁਸੀਂ ਇਹ ਕੱਟ ਪੀਸ ਲਿਜਾ ਸਕਦੇ ਹੋ। ਹਾਂਜੀ, 24 ਦਸੰਬਰ ਤੋਂ ਲੈ ਕੇ 31 ਦਸੰਬਰ ਤੱਕ ਆਪਣੀ ਇਹ ਸੇਲ ਹੈ, ਜੋ ਤੁਹਾਨੂੰ ਆਫਰਾਂ ਦੇ ਵਿੱਚ ਆਪਾਂ ਦੱਸਿਆ ਜੀ। ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।